ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੁਹਾਡਾ Tarsem dhillon maluka। ਤੇ ਇਹ ਆ ਬਾਈ ਜੀ 735 ਟਰੈਕਟਰ, ਪੂਨਾ ਏਜੰਸੀ ਦਾ ਤਿਆਰ ਕਰਿਆ ਹੋਇਆ, ਜਾਣੀ 96 ਮਾਡਲ ਹੈ। ਤੇ ਜਿੱਦਾਂ ਦਾ ਲਿਆ ਨਾ ਬਾਈ, ਜਮਾਂ ਹੀ ਨਹੀਂ ਵੇਚਣ ਨੂੰ ਜੀ ਕਰਦਾ। ਬਹੁਤ ਘੈਂਟ ਗੱਲਬਾਤ ਆ, ਸੋਹਣਾ ਹੀ ਬੜਾ ਲੱਗਦਾ ਯਾਰ। ਤੇ ਬਾਕੀ ਚਲਾਈ ਚਲੂਈ ਦਾ ਬਾਈ ਬਹੁਤ ਸਾਫ਼ ਹੈ, ਕੋਈ ਐਂ ਨਹੀਂ ਹੈਗਾ ਗਾ। ਕਿਸੇ ਕੰਮ 'ਚ ਲਾ ਲਓ, ਮੋਟਰ 'ਤੇ ਲਾ ਲਓ, ਜਨਰੇਟਰ 'ਤੇ ਲਾ ਲਓ, ਜਾਣੇ ਕੋਈ ਐਂ ਨਹੀਂ ਹੈਗਾ ਜਾਣੇ ਵੀ ਕਿਸੇ ਗੱਲ ਦੇ ਵਿੱਚ ਦਬ ਜੂਗਾ। ਤੇ ਅਸੀਂ ਤਾਂ ਬਾਈ ਇਹਦੇ ਮਗਰ ਰੂਟਾਵੇਟਰ ਵੀ ਪਾ ਲੈਂਦੇ ਹੁੰਦੇ ਆ। ਤੇ ਪੂਰੀ ਸਿਰਾ ਘੈਂਟ ਗੱਲਬਾਤ ਆ। ਇੱਧਰ ਖੜ੍ਹਿਆ ਸਾਡੇ ਦਰਸ਼ਨ ਜੀ, ਤੇ ਇਹ ਵੀ ਸਾਡੇ ਡਰਾਈਵਰ ਸਾਹਿਬ ਆ। ਇਹ ਮਸ਼ੀਨ ਵੀ ਚਲਾ ਲੈਂਦੇ ਆ ਵੱਡੀ ਤੇ ਟਰੈਕਟਰ ਵੀ ਚਲਾ ਲੈਂਦੇ ਆ। ਹੈਂ ਬਾਈ, ਉਹ ਬਾਈ।
ਹਾਂ ਬਾਈ।
ਚਲਾ ਲੈਣਾ ਤੂੰ ਵੀ ਮਸ਼ੀਨ ਮਸ਼ੂਨ?
ਹਾਂ ਬਾਈ, ਚਲਾ ਚਲਾ ਕੇ ਬੁੜੇ ਹੋ ਗਏ।
ਅੱਛਾ, ਟਰੈਕਟਰ ਵੀ ਚਲਾ ਲੈਂਦਾ?
ਹਾਂ, ਟਰੈਕਟਰ ਤਾਂ ਇਹ ਵੀ ਚਲਾ ਲਈਦਾ, ਇਹ ਤਾਂ ਉਦੋਂ ਛੋਟਾ ਹੀ ਹੈ।
ਹਾਂ, ਇਹ ਤਾਂ ਗੱਲ ਤੇਰੀ ਸਹੀ ਆ ਹਨਾ।
ਇੱਕ ਹੋਰ ਗੱਲ ਹੈ।
ਹਾਂ।
ਮੈਂ ਜਿਹੜੀ ਮਸ਼ੀਨ ਦੇ ਮੇਰੇ ਸਾਲ ਉੱਤੇ ਟਰੈਕਟਰ ਚੜਿਆ ਹੁੰਦਾ ਹੈ, ਮੈਂ ਉਹ ਚਲਾਉਣਾ ਹੁੰਦਾ ਹੈ।
ਹਾਂ। ਅੱਛਾ।
ਇਹਨੂੰ ਕਿਤੇ ਮਸ਼ੀਨ ਤੇ ਚੜਾਇਆ?
ਨਹੀਂ, ਇਹ ਨਹੀਂ ਚੜ੍ਹਦਾ ਬਾਈ, ਇਹ ਡਬਲ ਸਿੰਗਲ ਕਲੱਚ ਆ ਨਾ।
ਤੇ ਨਾਲੇ ਤੂੰ ਕਹਿੰਦਾ ਪੂਨੇ ਦਾ ਬਣਿਆ ਮੈਂ ਤੇ ਫਿਰ ਜੇ ਮਸ਼ੀਨ ਤੇ
ਨਹੀਂ, ਪੂਨਾ ਤਾਂ ਮੇਰਾ ਕਹਿਣ ਦਾ ਮਤਲਬ ਇਹ ਆ ਨਹੀਂ, ਪੂਨਾ ਏਜੰਸੀ ਨੇ ਮਤਲਬ ਤਿਆਰ ਕਰੇ ਸੀਗੇ।
ਅੱਛਾ।
ਕਿਰਲੋਸਕਰ ਦੇ ਇੰਜਣ ਦੇ ਵਿੱਚ ਹੈ ਜਿਹੜੇ ਮਤਲਬ 98 ਤੋਂ ਪਹਿਲਾਂ ਪੂਲਾਂ ਆਏ ਆ ਜਿਹੜੇ ਮਾਡਲ, ਮਤਲਬ ਇੰਨਾ ਵੈਸੇ ਤਾਂ ਆਪਾਂ ਨੂੰ ਬਾਹਲਾ ਇੰਨਾ ਪਤਾ ਨਹੀਂ ਇਹਦੇ ਬਾਰੇ, ਤੇ ਜਾਣੇ ਜਿੰਨਾ ਕੁ ਆਪਾਂ ਨੂੰ ਪਤਾ ਇਹਦੇ ਗੱਲਬਾਤ ਬਾਰੇ ਉਨੀ ਕੁ ਤੈਨੂੰ ਦੱਸੀ ਹੈਗੀ।
ਠੀਕ ਹੈ।
ਵੀ ਜਾਣੇ ਪੂਨਾ ਦੇ ਵਿੱਚ ਮਤਲਬ ਇਹ ਤਿਆਰ ਹੋਏ ਸੀ ਟਰੈਕਟਰ ਇਹ।
ਹੁਣ ਇਸ ਇੰਜਨ ਦੇ ਵਿੱਚ ਇੱਕ ਨਵਾਂ ਇੰਜਨ ਤਿਆਰ ਹੋਇਆ ਹੈ।
ਕਿਵੇਂ?
ਪਤਾ ਹੈ ਕੀ ਨਾਮ ਉਹਦਾ?
ਨਹੀਂ, ਉਹਦਾ ਨਹੀਂ ਪਤਾ।
ਪਰਕਨ।
ਪਰਕਣ?
ਪਰਕਨ ਦਾ ਇੰਜਨ ਤਿਆਰ ਹੋਇਆ ਇੱਕ।
ਕਿਹੜੇ ਟਰੈਕਟਰ ਵਿੱਚ ਆ ਉਹ?
ਉਹ ਜਿਹੜੇ ਚ ਮਰਜ਼ੀ ਸੈੱਟ ਕਰ ਲਾ।
ਅੱਛਾ।
ਇਹਦੇ 'ਚ ਵੀ ਹੋ ਜਾਊਗਾ।
ਪਰਕਣ ਦਾ?
ਪਰਕਨ ਦਾ।
ਅੱਛਾ।
ਇਹ ਇੰਜਨ ਕੰਪਲੀਟ ਬਾਹਰ ਰੱਖ ਦਾਂਗੇ, ਉਹਨੂੰ ਵਿੱਚ ਰੱਖ ਦਾਂਗੇ, ਇਹ ਤਾਂ ਮਸ਼ੀਨ ਤੇ ਛਾਲਾਂ ਮਾਰ ਕੇ ਚੜੂ, ਐਂ ਕਰਦਾ ਹੈ।
ਹਾਂ, ਸਹੀ ਗੱਲ ਆ।
ਠੀਕ ਹੈ ਨਾ?
ਹਾਂ।
ਯਾਦ ਰੱਖੀਂ।
ਠੀਕ ਹੈ, ਧੰਨਵਾਦ ਬਾਈ।